ਹੈਲੋ ਗਾਇਸ, ਅਸੀਂ ਪਤੰਗਾਂ ਉਡਾਉਣ ਲੱਗੇ ਆ।
ਬਾਬਿਓ, ਵੇਖਣ ਨੂੰ ਤੇ ਸਹੀ ਲੱਗਣ ਡਿਆ, ਬਾਕੀ ਵੇਖੋ ਕੀ ਕਰਦਾ ਵਾ। ਏ ਲੈ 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 ਲੈ, ਕਾ ਸਾਡੀ ਮਰਜ਼ੀ ਤੋਂ ਬਿਨਾਂ ਪਾ ਲੇਗਾ ਤੂੰ ਭਲਾ? ਲਿਆ ਨੇ ਸਾਰੇ ਗੁੱਡੇ ਵੱਢੇ ਸਾਡੇ।
ਲਮਕਾ ਦੇ, ਲਮਕਾ ਦੇ, ਲਮਕਾ ਦੇ ਉਹਨੂੰ, ਉਦਾਂ ਨਹੀਂ ਸਾਹਣਾ।
ਹੋ ਗਿਆ ਜੀ।
ਜਦੋਂ ਖਿੱਚ ਪਈ ਉਦੋਂ ਵੱਢੀ ਜਾਣੀ।
ਚੱਲ, ਮੇਰਾ ਇੱਕ ਤੇ ਜੀ ਕਰਦਾ ਉਹਨੂੰ ਮੈਂ ਕੋਠੇ ਤੋਂ ਲਾਹ ਕੇ ਨਾ ਤੇ ਛਿੱਤਰ ਮਾਰਾਂ ਸਿਰ 'ਚ ਓਏ। ਹਾਂਜੀ ਤੇ ਬਾਬਿਓ, ਗੁੱਡ ਆਫਟਰਨੂਨ ਜੀ ਸਾਰਿਆਂ ਨੂੰ। ਸੋ I hope ਤੁਸੀਂ ਸਾਰੇ ਵਧੀਆ ਹੋਗੇ। ਰਾਈਟ now time ਹੋ ਚੁੱਕਿਆ ਜੀ ਦੁਪਹਿਰ ਦੇ ਚਾਰ ਵੱਜ ਗਏ ਨੇ। ਯਾਰ ਹੁਣੀ ਐਨਕਾਂ ਸ਼ੈਨਕਾਂ ਲਾ ਕੇ ਕੋਠੇ ਤੇ ਆ ਗਏ ਨੇ। ਸੋ ਅੱਜ ਤੁਹਾਡੀ ਡਿਮਾਂਡ ਤੇ ਆਪਾਂ ਕਰਾਂਗੇ ਜੀ ਇੰਡੀਅਨ ਮਾਂਜੇ ਦੀ testing. Welcome back to channel guys, I hope ਤੁਸੀਂ ਸਾਰੇ ਘੈਂਟ ਹੋ। ਸੋ ਭਰਾਵਾਂ ਦੇ ਕਮੈਂਟ ਆਉਂਦੇ ਸੀ ਵੀ ਇੰਡੀਅਨ ਗੱਟੂ ਦੀ ਟੈਸਟਿੰਗ ਕਰੋ। ਸੋ ਤੁਹਾਡੀ ਡਿਮਾਂਡ ਤੇ ਅੱਜ ਆਪਾਂ ਲੈ ਕੇ ਆ ਗਏ ਹਾਂ ਜੀ new Indian colour cotton thread. So vlog ਨਾਲ ਜੁੜੇ ਰਹੋ, ਲਾਸਟ ਤੱਕ ਦੇਖਿਓ। ਸਭ ਤੋਂ ਪਹਿਲਾਂ ਕਰਾਂਗੇ ਇਹਦੀ ਅਨਬਾਕਸਿੰਗ ਤੇ ਫਿਰ ਕਰਾਂਗੇ ਇਹਦੀ ਇਹਦੀ ਟੈਸਟਿੰਗ। ਸੋ ਆਪਣੇ ਕੋਲ ਆਹ ਕੁਛ ਕੁ ਗੁੱਡੇ ਆ, ਇੱਧਰ ਹੈਗੀਆਂ ਛੋਟੀਆਂ ਗੁੱਡੀਆਂ ਵਾ ਕੁਝ ਕੁ, ਐਂਡ ਮੇਨ ਇੱਕੋ ਹੀ ਗੁੱਡਾ ਲਿਆਂਦਾ ਵਾ ਅਸੀਂ ਸਿੰਪਲ, ਇਹ ਜੋ ਕਿ ਹੈਗਾ ਵਾ ਜੀ ਤਿੰਨ ਤਾਵਾ। ਸੋ ਇਹਦਾ ਡਿਜ਼ਾਈਨ ਚੈੱਕ ਕਰ ਲਓ, ਫੁੱਲ ਓਕੇ ਰਿਪੋਰਟ ਆ। ਫਿਲਹਾਲ ਲਈ ਤਿੰਨ ਤਾਵੇ ਦਾ ਇੱਕ ਪੀਸ ਸਿਰਫ ਇਸ ਕਰਕੇ ਲਿਆਂਦਾ ਵਾ ਕਿਉਂਕਿ ਇਹ ਹੈਗਾ ਵਾ ਕੋਟਨ ਥ੍ਰੈਡ। ਸਾਨੂੰ ਪਤਾ ਨਹੀਂ ਆ ਪੱਕਾ ਵੀ ਇਹਦੇ ਨਾਲ ਉੱਡ ਜਾਊਗਾ ਜਾਂ ਟੁੱਟ ਨਾ ਜਾਵੇ। ਬਾਕੀ ਬਾਬਿਓ, ਸਭ ਤੋਂ ਪਹਿਲਾਂ ਨਾ ਤੁਸੀਂ ਇਹਦੀ ਪੈਕਿੰਗ ਚੈੱਕ ਕਰੋ। ਇਹਦੇ ਤੇ ਨਾ ਕਾਫੀ ਸਾਰੇ ਆਉਂ ਅਲੱਗ-ਅਲੱਗ ਜਿੱਦਾਂ ਤਸਵੀਰਾਂ ਜੀਆਂ ਦਿੱਤੀਆਂ ਹੋਈਆਂ ਵਾ। ਆ ਮੇਡ ਇਨ ਇੰਡੀਆ ਆ, ਇੱਧਰ ਮੈਟਰੋ ਬਣੀ ਆ, ਦਿੱਲੀ ਆ, ਪਤਾ ਨਹੀਂ ਕੀ ਕੀ ਬਣਾਇਆ, ਮੂਰਤੀਆਂ ਵਗੈਰਾ। ਸੋ ਇਹਦੀ ਅਨਬਾਕਸਿੰਗ ਕਰਦੇ ਆ। ਪੈਕਿੰਗ ਬਹੁਤ ਸੁੰਦਰ ਆ, ਪੈਕਿੰਗ ਤੇ ਜਿਹਨੂੰ ਕਹਿੰਦੇ ਸਿਰਾ ਕਰਾਈ ਪਈ ਆ। ਹੁਣ ਗੱਟੂ ਵੀ ਸਿਰਾ ਆਏ ਤੇ ਮਜ਼ਾ ਫੇਰ ਆ। ਸੋ ਲਓ ਵੀ ਬਾਬਿਓ, ਇਹ ਹੈਗਾ ਆਪਣਾ ਇੰਡੀਅਨ ਮਾਂਜਾ। ਫਿਲਹਾਲ ਹੀ ਚਮਕਾਂ ਤੇ ਪੂਰੀਆਂ ਛੱਡਣ ਡਿਆ। ਹੁਣ ਇਹਦੇ ਨਾਲ ਗੁੱਡਾ ਵਧਾਉਨੇ ਆ ਤੇ ਫੇਰ ਟੈਸਟਿੰਗ ਕਰਦੇ ਆ। ਉਹ ਫੁੱਲੇ ਕਾਮਯਾਬ ਰਹੇਗਾ ਜੀ?
ਲੱਗਣ ਤੇ ਵਧੀਆ ਹੀ ਡਈ ਆ।
ਹੈਂ, ਚੈੱਕ ਕਰ।
ਲੱਗਣ ਇੱਕ ਦੋ ਵੜ ਦੂੰਗਾ।
ਚਲੋ ਬਾਬਿਓ, ਦੇਖਦੇ ਆ, ਪਹਿਲਾਂ ਢਿੱਲ 'ਚ ਟਰਾਈ ਕਰਾਂਗੇ, ਉਸ ਤੋਂ ਬਾਅਦ ਆਪਾਂ ਕਰਾਂਗੇ ਖਿੱਚੀ 'ਚ। ਫਿਲਹਾਲ ਹੀ ਗੁੱਡਾ ਇੱਕ ਇੱਧਰ ਉੱਪਰ ਉੱਡਣ ਡਿਆ ਵਾ, ਹਜੇ ਜ਼ਿਆਦਾ ਗੁੱਡੇ ਨਹੀਂ ਉੱਡਦੇ। ਸ਼ਹਿਰ ਫੁੱਲ ਓਕੇ ਰਿਪੋਰਟ ਆ। ਸੋ ਇੱਥੇ ਜਦੋਂ ਆਪਾਂ ਗੁੱਡੇ ਉਡਾਉਂਦੇ ਆ ਨਾ, ਉਸ ਤੋਂ ਬਾਅਦ ਉਡਾਉਂਦੇ ਆ ਸਾਰੇ। ਭਾਈ ਭਲਾਵਾ ਪਾ ਦੋ। ਹੈਲੋ, ਓਏ ਇਹ ਕੀ ਕੀਤਾ ਈ ਓ? ਉਧਰ ਕਿਉਂ ਸੁੱਟਿਆ ਈ? ਹੈਂ, ਗੰਦਾ ਵਾ ਇੱਥੇ, ਏਦਾਂ ਥੋੜੀ ਸੁੱਟੀਦਾ ਵਾ।
ਗੰਦਾ।
ਹੁਣ ਸੁੱਟੇਗਾ? ਚੱਲ ਭੱਜ ਜਾ ਲਾਡੀ ਲਾਗੇ। ਇਹ ਕੀ ਹੈ?
ਗਲਾਉਂ
ਹੈਂ,
ਗਲਾਉਂ ਗੱਟੂ।
ਕਿਹੜਾ ਗਲਾਉਣ?
ਗਲਾਉਂ।
ਉਹ ਕਿਹੜਾ ਗੱਟੂ ਆ ਓਏ ਲਾਡੀ? ਗਲਾਉਣ ਗੱਟੂ ਕਿਹੜਾ ਆ ਗਿਆ? ਕਿੰਨੇ ਗੱਟੂ ਤੇਰੇ ਕੋ?
ਚਾਰ।
ਚਾਰ ਗੱਟੂ ਆ।
ਹੈਲੋ ਗਾਇਸ, ਅਸੀਂ ਪਤੰਗਾਂ ਉਡਾਉਣ ਲੱਗੇ ਆ।
ਅੱਗੇ ਫੇਰ ਹੋਰ ਕੁਛ?
ਉਹ ਲੱਗੇ। ਅੱਜ ਫੁੱਲਾ ਵੀ ਆਇਆ।
ਹਾਂ,
ਤੇ ਲਾ ਦੇ।
ਲਾਡੀ।
ਅੱਛਾ, ਹੋਰ ਅਸੀਂ ਕੀ ਕਰਨ ਲੱਗੇ ਆ?
ਪਤੰਗ ਚੜਾਉਣ ਲੱਗੇ।
ਉਹ ਗੱਟੂ ਕਿਹੜੀ ਕੰਪਨੀ ਦਾ ਲਿਆਂਦਾ? ਗੱਟੂ ਤੇ ਚੈੱਕ ਕਰਾ ਉਹਨਾਂ ਨੂੰ।
ਗਾਇਸ, ਆ ਵੇਖੋ ਗਰਾਊਂਡ ਗੱਟੂ।
ਅੱਛਾ, ਹੋਰ ਕੁਝ ਬੋਲਦੇ ਉਹਨਾਂ ਨੂੰ ਫਿਰ ਵੀਡੀਓ ਨੂੰ ਲਾਈਕ ਲੂਈਕ।
ਵੀਡੀਓ ਨੂੰ ਲਾਈਕ ਕਰ ਦੋ।
ਇੱਧਰ ਬੋਲ ਕੈਮਰਾ ਤੇ ਇੱਧਰ।
ਵੀਡੀਓ ਨੂੰ ਲਾਈਕ ਕਰ ਦੋ।
ਅੱਛਾ, ਤੇ ਕਹ ਮੇਰੀ ਨਲੀ ਵਗਣ ਡਈ ਐ, ਇਹ ਵੀ ਕਹਿ ਦੇ।
ਉਹ ਇਗਨੋਰ ਕਰਿਓ।
ਮੇਰੀ ਨਲੀ।
ਲਓ ਜੀ, ਨਿਊ ਇੰਡੀਅਨ ਨਾ ਫੁੱਲੇ ਦੀ ਪਹਿਲੀ ਗੁੱਡੀ। ਦੇਖੋ ਫੁੱਲਾ ਭਾਜੀ ਕੀ ਕਰਦਾ ਵਾ, ਕੀ ਕਾਮਯਾਬੀ ਵਿਖਾਉਂਦਾ ਅੱਜ।
ਏਦਾਂ ਨਹੀਂ, ਐਨਕ ਲਾ ਕੇ ਪ੍ਰੋਫੈਸ਼ਨਲ ਕਾਈ ਗੁੱਡੀ ਲਾਉਣੇ, ਪ੍ਰੋਫੈਸ਼ਨਲ ਕਾਈਟ ਫਲਾਈ।
ਐ ਯਾਰ ਅਸੀਂ ਐਨਕ ਲਾਈ ਆ ਤੇ ਤੂੰ ਵੀ ਲਾ ਜਾ ਐਨਕ ਓਏ।
ਪਹਿਲਾਂ ਮੇਰਾ ਸਰੀਰ ਬਣਿਆ ਨਾ ਤੇ ਬਾਬਾ ਜੀ
ਹਾਂ, ਬਣਿਆ ਬਣਿਆ ਬਹੁਤ।
ਜਿਮ ਲਾਈ ਦੀ ਯਾਰ ਰੋਜ਼।
ਫੁੱਲੇ ਵੱਢਣੀ ਆ, ਇੱਕ ਵੱਢਦੀ ਬਸ, ਬਾਕੀ ਨਹੀਂ ਕੋਈ ਗੱਲ।
ਫਿਰ ਐਨਕ ਲਾਉਣੀ ਪੈਣੀ ਹੈ।
ਆ ਲਾ ਲਾ ਐਨਕ ਲਾ ਲਾ ਭਾਵੇਂ। ਫੁੱਲੇ ਨੂੰ ਵਧਾਉਣ ਵੀ ਨਹੀਂ ਦੇਣ ਦੇ ਉਹ।
ਉਹਨੂੰ ਅੱਗ ਹੀ ਬੜੀ ਲੱਗੀ ਹੈ ਭਰਾਵਾ।
ਹੈ ਕਿਹੜਾ ਈ ਇਹ?
ਕਹਿੰਦਾ ਵੱਢਣੀ ਆ ਅੱਜ ਉਹਨਾਂ ਦੀ।
ਪਰਾਂ ਜਾ ਲਾਗੋ।
ਫੁੱਲੇ ਫਿਲਹਾਲ ਹੀ ਮੈਨੂੰ ਇੰਡੀਅਨ ਡੋਰ ਤੇ ਇੰਨਾ ਮਾਣ ਤੇ ਹੈ ਨਹੀਂ ਆ।
ਕੀ ਮਾਰਨ ਲੱਗਾ ਵਾ? ਖਿੱਚੀ।
ਹੋਰ ਕਿੰਨਾ
ਹੋਰ ਤਾਂ ਲਾ, ਚੰਗੀ ਤਾਂ ਲਾ, ਚੰਗੀ ਤਾਂ।
ਬਾਬੇ ਉਹ ਵੇਖਣ ਨੂੰ ਤੇ ਸਹੀ ਲੱਗਣ ਡਿਆ, ਬਾਕੀ ਵੇਖੋ ਕੀ ਕਰਦਾ ਵਾ।
ਕੋਈ ਨਹੀਂ, ਡੋਰ ਵੇਖ ਕੇ ਕਹੀ ਜਾਂਦੇ
ਨਿਊ ਇੰਡੀਅਨ ਇੰਡੀਆ ਤੇ ਮਾਣ ਵਾ ਸਾਨੂੰ ਓਏ, ਇੰਡੀਆ ਤੇ ਮਾਣ ਵਾ।
ਇੰਡੀਆ।
ਵੇਖੋ ਹੁਣ ਮਾਣ ਰਹਿੰਦਾ ਕਿ ਕੀ ਹੁੰਦਾ ਵਾ।
ਜਾਂ ਤੂੰ ਫੇਰ ਤੈਨੂੰ ਘੁਮਾ ਕੇ ਫੇਰ ਤੇ ਫੇਰ ਤੇ ਫੇਰ ਤੇ ਫੇਰ ਤੇ ਫੇਰ ਤੇ ਫੇਰ ਤੇ।
ਫੁੱਲੇ ਤੂੰ ਵੀ ਫੇਰੀ ਚੱਲ, ਤੂੰ ਵੀ ਫੇਰੀ ਚੱਲ, ਫੇਰੀ ਚੱਲ, ਫੇਰੀ ਚੱਲ,
ਉਹ ਗਈ ਆਪਣੀ,
ਡੋਰ ਗਈ ਪੈਂਦੇ ਨੰਬਰ।
ਉਹ ਗਈ ਓ
ਚੱਲ।
ਮਾਰੀ ਡੋਰ ਪੈਚ। ਇੰਡੀਆ ਤੇ ਨਹੀਂ ਮਾਰ, ਪਾਕਿਸਤਾਨ ਵਾਲੇ ਲੋ।
ਕਿੱਥੇ ਜਾਂਦਾ ਫੁੱਲਾ? ਆ ਜੇ ਜਾਂਦਾ ਫੁੱਲਾ।
ਇੰਡੀਆ ਤੇ ਨਹੀਂ ਮਾਰ, ਪਾਕਿਸਤਾਨ ਵਾਲੇ ਹੁਣ।
ਓ ਜਾ ਫੁੱਲੇ ਤੇ ਬੇਇੱਜ਼ਤੀ ਹੋ ਗਈ ਆ। ਬਾਬੇ ਉਹ ਤੁਹਾਡੇ ਕਹਿਣ ਤੇ ਇੰਡੀਅਨ ਗੱਟੂ ਲਿਆਂਦਾ ਸੀ ਤੇ ਇਹਨੇ ਤੇ ਪੈਂਦਾ ਲੱਸੀ ਕਰਾ ਛੱਡੀ ਸਾਡੀ।
ਨਾ ਨਾ,
ਤੁਸੀਂ ਕਹਿੰਦੇ ਇੰਡੀਅਨ ਗੱਟੂ ਟੈਸਟ ਕਰੋ, ਇੰਡੀਅਨ ਗੱਟੂ ਟੈਸਟ ਕਰੋ।
ਮੈਨੂੰ ਲੱਗਦਾ ਅੱਜ ਪੂਰੇ ਪਿੰਡ 'ਚ ਬੇਇੱਜ਼ਤੀ ਕਰਾਉਣੀ ਇਹਨਾਂ ਨੇ।
ਹੈਂ ਕੀ
ਪਾਕਿਸਤਾਨ।
ਲੈ
ਪਾਕਿਸਤਾਨ ਵੇਖਦੇ ਹੁਣ।
ਪਾਕਿਸਤਾਨੀ ਡੋਰ।
ਪੈਸੇ ਆ ਗਏ ਪਾਕਿਸਤਾਨੀ ਡੋਰ ਲੈਣ ਨੂੰ।
ਤੇ ਬਾਅਦ ਪੈਸੇ
ਵੇਖੀ ਤੂੰ ਪਾਕਿਸਤਾਨੀ ਡੋਰ ਕਿੱਦਾਂ ਦੀ ਹੁੰਦੀ ਆ?
ਲਾਲ।
ਲਾਲ ਜੀ ਹੁੰਦੀ, ਕਿੱਡੀ ਕੁ ਹੁੰਦੀ ਆ?
ਇੰਨੀ ਜ਼ਿਆਦਾ।
ਇੰਨੀ ਜ਼ਿਆਦਾ ਹੁੰਦੀ ਆ। ਬਾਬੇ ਇੱਕ ਇਹ ਪੇਚਾ ਲੱਗੂਗਾ, ਇਸ ਤੋਂ ਬਾਅਦ ਇੱਕ ਲਾਸਟ ਹੋਰ ਪੇਚਾ ਲੱਗੂਗਾ। ਜੇ ਆਪਣੀਆਂ ਵੱਡੀਆਂ ਗਈਆਂ ਫੇਰ ਮੈਂ ਜੰਤਰ ਮੰਤਰ ਥੱਲਿਓ ਕੱਢ ਲਿਆਉਣਾ ਦੂਜਾ। ਅੱਗੇ ਫੁੱਲੇ ਢਿੱਲ ਲਾਈ ਕਿ ਖਿੱਚੀ?
ਉੱਚੀ ਲਾਈ ਅੱਗੇ, ਉਹ ਪੇਚਾ ਨਹੀਂ ਵਤਰਨਾ ਪਿਆ।
ਲਾਡੀ ਹੁਣ ਢਿੱਲ 'ਚ ਰੱਖੀ।
ਜਿਹੜੇ ਹਿਸਾਬ ਨਾਲ ਚੜ੍ਹਨੀ, ਮੈਨੂੰ ਤਾਂ ਲੱਗਦਾ ਟੁੱਟ ਜਾਣੀ।
ਓਏ ਪਰ ਇੱਕ ਗੱਲ ਵੇਖੀ, ਉਹ ਡੋਰ ਨਾਲ ਗੁੱਡਾ ਚੜਾਉਣ ਦਾ ਮਜ਼ਾ ਜਿਹਾ ਬੜਾ ਹੁੰਦਾ ਜੇ ਤੁਪਕੇ ਜੇ ਮਾਰੀਏ ਹਨਾ, ਆਉ
ਮਜ਼ਾ ਫੀਲਿੰਗ ਜੀ, ਕਿਉਂਕਿ ਨਾ ਗ- ਗੁੱਡਾ ਉਹ ਲੱਲਾ ਓਏ।
ਉਹ ਲੈ ਆ ਓਏ ਓਏ,
ਕੰਪਨੀ ਦੀ ਚੜਦੀ ਆ।
ਕੰਬਣੀ ਨਹੀਂ ਵਧੀਆ ਰਹਿੰਦੀ, ਲਿਫਦੀ ਨਹੀਂ ਇਹ ਡੋਰ।
ਕੰਬਣੀ ਚੜ ਗਈ ਉਹਨੇ ਲਾ।
ਆ ਇਹ ਲਾਡੀ ਨੂੰ ਪੈ ਗਈ ਜੇ ਗਸ਼, ਕਲੈਣੇ ਬੰਦੇ ਨੇ ਗੁੱਡਾ ਫੜਿਆ।
ਤੋੜ ਦੇ। ਲਿਫਦੀ ਨਹੀਂ ਇਹ ਡੋਰ।
ਓ ਤੁਹਾਡੇ ਗੁੱਡੇ
ਕੈਚ ਨੂੰ
ਜੋੜ ਲਈਏ ਇਹਨੂੰ, ਜੋੜ ਲਈਏ,
ਨਹੀਂ ਮਾਰੇ, ਮੈਂ ਕੀ ਕਰਾਂ? ਹੋਰ ਨਾ ਕਿੱਥੇ ਕੁੱਟ ਤੇ ਜ਼ੋਰ ਦੀ ਨਹੀਂ ਆ।
ਓਏ ਉਹ ਵੇ ਥੱਲੋਂ ਕੀ ਨਿਕਲਿਆ ਵਾ?
ਦੂਜੇ ਨੂੰ ਤਲਾਵਾਂ ਪਾਉਣ ਦਾ ਟਾਈਮ ਲੱਗਣਾ।
ਉਹ ਕੀ ਹੈ?
ਕੀ ਆ
ਟੇਪ ਲੈ ਹੋ ਜਾ।
ਗਾਂਡਾ ਗਾਂਡੇ ਨਿਕਲੇ ਹੁੰਦੇ।
ਓਏ, ਡੋਰਾਂ 'ਚ ਇਹੀ ਕੋਈ ਹੁੰਦਾ ਵਾ, ਗਾਂਡਾ ਵੱਜਾ ਵਾ। ਲਓ ਜੀ ਲਾਡੀ ਗਿਆ ਤੇ ਫੁੱਲਾ ਆ ਗਿਆ ਜੀ। ਫੁੱਲਾ ਸ਼ੇਰ ਹੀ ਆ, ਵੇਖ ਲਓ ਸ਼ੇਰ ਵਾਲੇ ਗੁੱਡੇ ਡਾਉਂਦਾ ਜੀ। ਆਏ ਐ ਫੁੱਲੇ ਨੇ ਥੱਲਿਓ ਮਾੜੇ ਮਾੜਾ ਗੁੱਡਾ ਆਪੇ ਪਾੜ ਛੱਡਿਆ ਵੀ ਆਵਾਜ਼ ਕਰੂਗਾ ਉਹ।
ਇੱਕ ਪਾਸੇ ਪਾਟਾ, ਦੂਜੇ ਪਾਸੇ ਨੱਪ ਮਾਰਤਾ।
ਆਹ ਇੱਕ ਆਹ ਸਾਡਾ ਪਾੜੀਆਂ ਨੇ ਸਾਰੀਆਂ।
ਫੁੱਲਾ ਬੇਇੱਜ਼ਤੀ ਕਰਾਤਾ ਹੈ।
ਸ਼ੇਰ ਸ਼ੇਰ ਹੀ ਦਿੰਦਾ ਵਾ ਬੂ।
ਹੁਣ ਵੱਢਣੀ ਆ ਜੋ ਮਰਜ਼ੀ ਹੋ ਜੇ ਫੁੱਲੇ, ਨਹੀਂ ਤੇ ਨੱਕ ਡੋਬ ਲਈ ਕਿਤੇ।
ਫੁੱਲਾ ਤਿਆਰ ਹੀ ਹੁੰਦਾ ਨੱਕ ਤੋਂ।
ਫੁੱਲੇ ਢੇਲਾ ਢੇਲਾ ਰੇ ਥੱਲੇ ਉਹਦੀ ਪਾਹ ਨੂੰ ਖਿੱਚੀ ਨਾ ਫੇਰਨ ਦੀ।
ਬੋਲੇ ਉਹ ਤੇ ਮੱਛਰੇ ਹੋਣੇ ਆ ਅੱਜ ਪੂਰੇ ਹਨਾ, ਪਰ ਉਹਨਾਂ ਨੂੰ ਕੀ ਪਤਾ ਵੀ ਇੱਧਰ ਇੰਡੀਅਨ ਡੋਰ ਆ। ਜੇ ਗੱਟੂ ਕੱਢ ਲਿਆ ਹੁੰਦਾ ਥੱਲੇ ਉਹਦੇ ਫੇਰ ਸਮਝ ਗਏ।
ਗੁੱਡਾ ਫੜਾ ਲਈਏ ਇੱਕ ਵਾਰੀ ਕਾਬੂ ਹੀ ਆ ਗਿਆ।
ਆ ਓਏ ਰਾਹੁਲ, ਯਾਰ ਇਹ
ਦੋਵਾਂ ਨੂੰ ਫੇਰਦਾ।
ਜਿਹਨੂੰ ਮਰਜ਼ੀ ਫੇਰ ਲਾ, ਜਾਣੀ ਤੇਰੀ ਆ।
ਵਿਆਹ ਓਏ, ਇੰਨੇ ਵੀ ਨੀ ਫੁੱਦੂ ਨੀ ਹੈਗਾ।
ਜਾ ਬੋਲਿਆ ਆਸ਼ੀਰਵਾਦ ਤੇ ਨਾ ਦੋਵੇਂ ਫੜਦੇ, ਦੋਵੇਂ ਜਾਊਗੀਆਂ ਜਾ।
ਚੱਲ ਠੀਕ ਆ, ਜਾ ਤੇਰੀ ਜਾਣੀ ਓ।
ਤੂੰ ਹੁਣ ਕਲੈਣਾ ਵਾ, ਤੂੰ ਕਲੈਣ ਲਾਤਾ ਵਾ।
ਅੱਜ
ਉਹਨੇ ਫੇਰ ਤੇ ਦੋਵੇਂ ਵੱਡੇ ਜਾਣੀਆਂ ਜੀ।
ਪਰੇ
ਉਹ ਗਈ ਆਪਣੀ।
ਉਹ ਕਹਿੰਦਾ ਗਈ ਆ ਆਪਣੀ।
ਫੇਰ ਤੇ ਫੇਰ ਤੇ ਫੇਰ ਤੇ ਇਹ ਫੇਰ ਤੇ
ਪਰੇ ਨੂੰ ਪਰੇ ਨੂੰ ਫੇਰੇ।
ਉਹ ਗਈ ਆਪਣੇ।
ਲਓ ਬਾਬਿਓ, ਦੋ ਵਢਾਲੀਆਂ ਵਾ ਫਿਲਹਾਲ ਹੀ ਨਾ। ਡੋਰ ਬਾਹਲੀ ਜ਼ਿਆਦਾ ਮਾਰੀ ਜੇ, ਵਿੱਚ ਚਿੱਟਾ ਪਣ ਜਿਹਾ ਦਿਖਦਾ ਵਾ ਇਹਦੇ ਯਾਰ। ਸੋ ਇੱਕ ਟਰਾਈ ਹੋਰ ਮਾਰ ਕੇ ਵੇਖ ਲੈਨੇ ਆ, ਬਟ ਡੋਰ ਹੈ ਹੀ ਮਾੜੀ ਆ, ਨਾਲ ਹੀ ਨਹੀਂ ਲੱਗਦੀ ਬਿਲਕੁਲ ਵੀ ਨਹੀਂ। ਜੇ ਥੋੜੀ ਬਹੁਤੀ ਨਾਲ ਲੱਗੇ ਤੇ ਬੰਦਾ ਕੁਛ ਕਰੇ ਵੀ, ਖਿੱਚੀ ਫੇਰੇ ਢਿੱਲ ਦੇਵੇ, ਪਰ ਇਹ ਤੇ ਨਾਲ ਲੱਗਦਾ ਹੀ ਆ, ਉਹ ਜਾਂਦੀ ਝੜ ਕੇ। ਸੋ ਆਹ ਲਾਸਟ ਗੁੱਡਾ ਵਾ ਇਹਦੇ ਨਾਲ। ਹਜੇ ਮੈਂ ਤਿੰਨ ਤਾਵਾ ਚੜਾਉਣ ਦੀ ਸੋਚਣ ਡਿਆ ਸੀ ਇਹਦੇ ਨਾਲ ਵੀ ਤਿੰਨ ਤਾਵਾ ਡਾਉਂਦੇ ਆ।
ਲਾਡੀ ਲਾਲ ਜਿਹਾ ਗੁੱਡਾ ਕਿੱਥੇ ਗਿਆ?
ਉਹ ਉੱਤੇ ਲੱਗਾ ਕਿੰਨੀ ਟੀਸੀ ਤੇ। ਉਹ ਕਿਹਦਾ ਸੀ? ਉਹ ਖਰੇ ਪਰਾਗੇ ਪਰੂਗੇ ਖਾ ਕੇ ਵਧਾਉਣ ਡਿਆ, ਐਵੇਂ ਲਾਈ ਜਾਣ ਡਿਆ,
ਹੋ ਬੋਲਿਆ ਕਹਿਣ ਡਿਆ ਵਾ।
ਐਵੇਂ ਪੰਗੇ ਲਈ ਜਾਂਦਾ ਵੀ ਦੱਸ ਹੌਸਲਾ ਲੈ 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 ਜਾ, ਸਾਡੀ ਮਰਜ਼ੀ ਤੋਂ ਬਿਨਾਂ ਪਾ ਲੇਗਾ ਤੂੰ ਭਲਾ?
ਗੱਟੂ ਗੁੰਮਨ ਦੇਵਾ। ਤਾ ਗੱਟੂ ਗੁੰਮਨ ਦੇਵਾ, ਤਾ ਗੁੱਡਾ ਗੁੰਮਨ ਦੇਵਾ।
ਲੱਲਾ ਵਾਲਾ ਜ਼ੋਰ ਜਿੰਨਾ ਲੱਗਦਾ ਭਰਾਵਾ। ਚੱਲ ਨਿਕਲ ਜਾ ਇੱਥੋਂ, ਤਿੱਤਰ ਹੋਇਆ।
ਬੰਦ ਕਰ ਲਾ ਤੇ ਗੁੱਡਿਆ।
ਐਵੇਂ ਦਾ ਭੂਏ ਚੜ ਜਾਂਦੇ ਆ, ਖਲੋਇਆ ਫਿਰ ਆ ਵਢਾ ਕੇ ਫਿਰ ਤੈਨੂੰ ਦੱਸਦੇ ਆ।
ਫਿਲਮ ਕਾਰੀ।
ਜਾਣ ਦੇ ਜਾਣ ਦੇ ਢਿੱਲ ਜਾਣ ਦੇ।
ਉਹ ਆਪਣੀ ਗਈ।
ਜਦੋਂ ਖਿੱਚ ਪਈ ਉਦੋਂ ਵੱਢੀ ਜਾਣੀ।
ਚੱਲ ਗਈ ਆਪਣੀ।
ਵੱਢ ਗਿਆ ਈ।
ਬਾਬੇ ਨਾਲ ਹੀ ਨਹੀਂ ਲੱਗਦਾ ਯਾਰ, ਬਹੁਤਾ ਹੀ ਖੱਦਰ ਆ ਕੰਮ, ਬਹੁਤਾ ਹੀ ਜ਼ਿਆਦਾ।
ਸਾਡੂ ਗੁੱਡੀ।
ਫੁੱਲੇ ਇੱਕ ਖਿੱਚੀ ਫੇਰ ਕੇ ਵੇਖੀਏ।
ਖਿੱਚੀਆਂ ਤੇ ਫੁੱਲੇ ਨੇ ਬੜੀਆਂ ਫੇਰ ਕੇ ਵੇਖ ਲੀਆਂ ਵਾ। ਜੇ ਹੈ ਡਾਕਟਰੀ ਕੀ ਪੱਟੀ।
ਅੱਜ ਤੇ ਬਾਬੇ ਉਹਨਾਂ ਬੇਇੱਜ਼ਤੀ ਜੀ ਹੋ ਗਈ ਆ ਨਾ। ਚੱਲ ਅੱਡੀ ਨੂੰ ਜੋੜ ਵੇ। ਹੁਣ ਆਹ ਲਾਸਟ ਗੁੱਡਾ ਵਾ ਇਹਦੇ ਨਾਲ ਜਿਹੜਾ ਆਪਾਂ ਡਾਉਣਾ ਵਾ, ਉਸ ਤੋਂ ਬਾਅਦ ਨਹੀਂ।
ਇਹ ਲੈ
ਰੁਕ ਜਾ ਰੁਕ ਜਾ, ਜੋੜ ਦੇ ਜਿੱਦਾਂ ਵੀ ਜੁੜਦਾ ਯਾਰ।
ਛੱਡ।
ਚੱਲ ਤਿੰਨ ਵਧਾਏ ਆ ਤੇ ਤਿੰਨੇ ਹੀ ਵਢਾਏ ਆ। ਹੁਣ ਆਹ ਲਾਸਟ ਗੁੱਡਾ ਵਾ, ਉਸ ਤੋਂ ਬਾਅਦ ਆਪਾਂ ਤਿੰਨ ਤਾਵਾ ਚੜਾਉਣਾ ਗੱਟੂ ਦੇ ਨਾਲ। ਲਓ ਜੀ, ਲਾਸਟ ਗੁੱਡਾ। ਬਾਬੇ ਇਹਨਾਂ ਨੇ ਸ਼ੇਰ ਨੂੰ ਜ਼ਖਮੀ ਕਰਤਾ ਵਾ, ਤੇ
ਉਹ ਲਾਣੀ ਯਾਰ
ਹੂੰ।
ਤੁਹਾਨੂੰ ਪਤਾ ਜ਼ਖਮੀ ਸ਼ੇਰ ਜਦੋਂ ਫਿਰ ਦਹਾੜ ਲਾਉਂਦਾ ਨਾ, ਖਿਲਾਰੇ ਪਾ ਦਿੰਦਾ। ਇਹ ਬਸ ਜ਼ਖਮੀ ਸ਼ੇਰ ਇੱਕ ਵਾਰੀ ਹੋਰ ਜ਼ਖਮੀ ਹੋਣ ਲੱਗਾ, ਟਰਾਈ ਕਰਨ ਲੱਗਾ।
ਫੇਰ ਇਹਨੇ ਖਤਰਨਾਕ ਹੋ ਜਾਣਾ ਵਾ।
ਤੋੜਨਾ ਵਾ।
ਉਸ ਤੋਂ ਬਾਅਦ ਜ਼ਿਆਦਾ ਖਤਰਨਾਕ ਹੋ ਜਾਣਾ ਇਹਨੇ।
ਜਿੱਦਾਂ ਤੂੰ ਚੜਾਇਆ ਫਿਰ ਝਟਕਾ ਹੀ ਮਾਰਨਾ ਵਾ, ਟੈਨਸ਼ਨ ਨਾ ਲੈ।
ਕੌਣ ਆ ਕੌਣ ਆ?
ਹੈਂ? ਉਹ ਹੀ।
ਕੋਈ ਦੱਸੀਦਾ ਨਹੀਂ ਹੋਈਦਾ ਫੁੱਲੇ ਕਿਸੇ ਨੂੰ ਇਹ ਚੂਚੇ ਆ, ਬੱਚੇ ਆ ਇਹ, ਉਹ ਪਟ ਗਏ ਫੇਰ।
ਜ਼ਖਮੀ ਸ਼ੇਰ ਹੋਰ ਜ਼ਖਮੀ
ਉਹ ਜ਼ਖਮੀ
ਤੋੜ
ਹੋ ਗਿਆ ਜੀ।
ਸ਼ੇਰ, ਜ਼ਖਮੀ ਸ਼ੇਰ ਫਟ ਗਿਆ ਈ ਹੋਰ।
ਦੇ ਭਰਾ ਨੂੰ।
ਨਹੀਂ ਚੜਨ ਡਿਆ ਵਾ, ਚੜੂਗਾ। ਮੈਂ ਖਿੱਚੀ ਫੇਰਨ ਦੀ ਸੋਚਣ ਡਿਆ ਇੱਕ ਤੇ ਆ, ਪਰੇ ਜਾ ਪੁੱਤ।
ਹਾਂਜੀ, ਕੋਈ ਕਿੱਥੇ
ਵੇ ਜ਼ਖਮੀ ਸ਼ੇਰ ਦਾ ਸੀਨਾ ਪਾਟ ਗਿਆ ਈ ਉਹ।
ਤਗਲੀ ਤੇ ਦਾ ਬੂਈ ਪਾ।
ਹਾਂ, ਕੀ ਹੋ ਗਿਆ ਵਾ?
ਤੋੜ ਦੇ।
ਫਟ ਗਿਆ ਵਾ ਫੁੱਫੜ ਤੇਰਾ।
ਉਹ ਲੈ, ਫੁੱਫੜ ਫਟ ਗਿਆ ਆਂਦਾ।
ਤੇਰਾ ਹੁਣਾ ਵਾ।
ਉਹ ਰੁਕ ਜਾ, ਲੈ
ਆ ਬੋਏ,
ਲੈ
ਯਾਰ, ਉਹ ਚੜਾਉ ਵੱਡਾ ਬਣਾ ਦੇ।
ਚਲੋ ਵੀ ਬਾਬਿਓ, ਫਾਈਨਲੀ ਫਾਈਨਲੀ ਤਿੰਨ ਤਾਵੇ ਦੀ ਵਾੜੀ ਆ ਗਈ ਜੀ।
ਓਏ, ਪੈਰਾਂ 'ਚ ਡੋਰ ਫਸ ਗਈ।
ਆ ਜਾ ਖੁੱਲੇ।
ਉਹਦੇ ਪੈਰਾਂ 'ਚ ਡੋਰ ਫਸੀ ਹੈ।
ਚੱਕ ਚੱਕੋ ਆਪਣਾ ਮੋਨੋਫਿਲ ਤੇ ਚੱਕੋ ਆਪਣਾ ਤਿੰਨ ਤਾਵਾ।
ਜਦ ਪੈਰਾਂ 'ਚ ਕੱਢ
ਲੈ ਵੀ ਸ਼ੇਰਾ, ਹੁਣ ਤੂੰ ਨਾ ਬੇਇੱਜ਼ਤੀ ਕਰਵਾਈ।
ਤੂੰ ਵਢਾ ਕੇ ਤੇ ਫਿਰ ਬੇਇੱਜ਼ਤੀ ਕਰਵਾ ਦੀ।
ਤੇ ਵੀ ਗੱਟੂ ਤੇ ਨਹੀਂ ਮੈਨੂੰ ਮਾਣ ਹੈਗਾ, ਮੈਨੂੰ ਮਾਣ ਆ ਸਿਰਫ ਸ਼ਕਤੀ ਤੇ। ਚਲੋ ਜੀ ਬਾਬਿਓ, ਫਾਈਨਲੀ ਤਿੰਨ ਤਾਵਾ ਵਿਦ ਮੋਨੋਫਿਲ ਗੱਟੂ।
ਸ਼ਕਤੀ ਦੀ ਸ਼ਕਤੀ ਦੀ ਸ਼ਕਤੀ ਮੁੱਕੀ ਹੈ ਲੈ।
ਠੀਕ ਹੈ,
ਇਹ ਤੈਨੂੰ ਆਪਣੀ ਸ਼ਕਤੀ ਤੇ ਨਹੀਂ ਮਾਣ।
ਇਹਦੇ ਨਾਲ ਟਰਾਈ ਹੋਣ ਲੱਗਾ ਹੁਣ।
ਆਪਣੀ ਸ਼ਕਤੀ ਕਿਆ ਲੈ ਖੁਰਲੀ ਨਹੀਂ ਅੰਦਰ ਜਾ ਕੇ।
ਇਹ ਸ਼ਕਤੀ ਖੁਰਦੀ ਉਹ ਵੀ ਚਾਹ ਪੀ ਕੇ ਖੋਲ ਲੈਣੀ ਆ।
ਜਦੋਂ ਸ਼ਕਤੀ ਖੁੱਲੀ ਫਿਰ ਕਿਆ ਆਪਣੇ ਹੁੰਦਾ ਮਾਣ।
ਚੱਲ ਵੀ ਸ਼ੇਰਾ, ਹੁਣ ਬੇਇੱਜ਼ਤੀ ਨਾ ਕਰਾਈ, ਕੰਮ ਹੀ ਸਾਰਾ ਤੇਰਾ।
ਹਾਉ ਕਰਨ ਡਿਆ ਜੀ।
ਨਿਆਣਿਆਂ ਖੁਸ਼ ਹੋ ਜਾਣਾ ਹੀ ਥੱਲੇ।
ਓਏ, ਹੁਣ ਤਿੰਨ ਤਾਂ ਵੱਡੇ ਚੱਲੇ।
ਉਹ ਵੇ, ਉਹਨੂੰ ਅੱਗ ਹੀ ਲੱਗ ਗਈ, ਵੇਖ ਲਾ, ਏਦਾਂ ਕਰਦੀ ਫਿਰ ਮਗਰੋਂ ਤੋਂ ਕਾਹਲੀ ਬੜੀ ਪਾਉਂਦੇ ਆ।
ਸਬਰ ਦਾ ਲੈ ਹਾਂ।
ਬੋਲੇ ਗੱਟੂ ਸਿੱਧਾ ਕਰ। ਕੀ ਗੱਲ, ਕਾਹਲੀ ਜ਼ਿਆਦੀ ਉਹਨਾਂ ਨੂੰ?
ਐਵੇਂ ਭੂਵੇ ਚੜ ਜਾਂਦੇ ਦੋ ਵੱਢ ਕੇ ਤੇ। ਜੇ ਇੱਕ ਵਾਰੀ ਹਵਾ ਚ ਲੱਗ ਗਿਆ ਨਾ, ਮੈਂ ਲਾਗੇ ਨਹੀਂ ਲੱਗਣ ਦੇਣਾ ਕਿਸੇ ਨੇ। ਇੰਨੀ ਕੁ ਗੱਲ ਕਹਿ ਦਿੰਦਾ, ਬਸ ਵੱਧ ਲੈਣ ਦੇ।
ਗੁੱਡਾ ਬੜਾ ਛਾਣਾ ਝੈਂਡ
ਆਹੋ, ਪੰਗੇ ਬੜੇ ਲੈਣ ਦੇ ਪਹਿਲਾਂ ਹੀ ਲੈ।
ਆਓ ਜੀ।
ਤੂੰ ਪਾ ਦੇਗਾ, ਹਵਾ ਬਥੇਰੀ ਆ।
ਓਏ ਵਾਹ, ਆਵਾਜ਼ ਤੇ ਲਾਗ ਲੈਣ ਦੇ ਗੁੱਡਾ। ਨਹੀਂ ਲੱਗਾ ਹਵਾ 'ਚ, ਇੱਥੇ ਫਸਾਉਣਾ ਵਾ।
ਖਿੱਚੀ ਮਾਰਨ ਨੂੰ ਫਿਰਨ ਡਿਆ ਕਿ ਮੈਂ ਇਹਦੀ ਵੜਦਾ।
ਛੱਡ ਦੇ,
ਲੈ ਐ ਪਾਲੇਗਾ ਦੱਸ। ਲੈ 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 ਲੈ
ਜਿਆਦੀ ਕਾਲੀ ਆ।
ਲੈ
ਲੈ
ਲੈ।
ਤੋੜ ਲੋ ਤਾਂ ਲਮਕਾ ਦੇ, ਲਮਕਾ ਦੇ, ਥੱਲੇ ਲਮਕਾ ਦੇ, ਥੱਲੇ ਲਮਕਾ ਦੇ, ਥੱਲੇ ਲਮਕਾ ਦੇ।
ਪੈ ਗਿਆ।
ਉਹਨੂੰ ਉਦਾਂ ਨਹੀਂ ਸਾਹ ਆਉਣਾ, ਭੰਬੀੜੀ ਜੀ ਤੇ ਹੈਗੀ ਆ। ਥੱਲੇ ਲਮਕਾ ਦੇ, ਆਪਣਾ ਗੁੱਡਾ ਤਰਾ ਲਾਂਗੇ ਅੱਗੋਂ। ਲਮਕਾ ਦੇ, ਲਮਕਾ ਦੇ, ਲਮਕਾ ਦੇ ਉਹਨੂੰ, ਉਦਾਂ ਨਹੀਂ ਸਾਹ ਆਉਣਾ।
ਹੋ ਗਿਆ ਜੀ।
ਤੈਨੂੰ ਕਦੋਂ ਥੱਲੇ ਸੁੱਟ ਦੇ ਉਹਨੂੰ, ਉਦਾਂ ਨਹੀਂ ਸਾਹ ਆਉਣਾ।
ਲੈ।
ਕਿਹਨੇ ਫੜਿਆ?
ਚੱਪੂ ਨੇ। ਮੈਂ ਤੇ ਰੋਣਾ ਵਾ ਯਾਰ, ਦੁੱਖ ਜਾ ਵੱਢਦਾ ਉਹਦੀ ਬਥੇਰੀ ਜਾਣਾ।
ਬੇਇੱਜ਼ਤੀ ਹੋਈ ਜਾਂਦੀ ਯਾਰ ਬਾਬੇ ਅੱਜ ਤੇ। ਗੱਟੂ ਨਾਲ ਵੀ ਬੇਇੱਜ਼ਤੀ ਹੋ ਗਈ। ਤੂੰ ਮੈਨੂੰ ਕਹੀ ਜਾਂ ਐਡਾ ਲਮਕਾ ਦੇ, ਮੈਂ ਪਾਉਣਾ ਨਹੀਂ ਸੀ ਅਜੇ।
ਜਾ
ਅੱਲਾ ਦੀ ਗੁੱਡਾ ਫੜ।
ਪਹਿਲਾਂ ਨਿਊ ਇੰਡੀਆ ਨੇ ਬੇਇੱਜ਼ਤੀ ਕਰਵਾਈ ਆ, ਹੁਣ ਮੋਨੋਫਿਲ ਨੇ ਵੀ ਕਰਵਾਤੀ ਆ। ਹੁਣ ਮੇਰੇ ਚੇਲਿਓ ਕੋਈ ਦਿਖਾ ਦਿਓ ਕਰਿਸ਼ਮਾ, ਮੈਂ ਚੀਕ ਭਰਾਉਣੀ ਫੁੱਲ ਜਦੋਂ ਵੱਢੀ ਇਹਦੀ। ਮੇਰਾ ਇੱਕ ਤੇ ਜੀ ਕਰਦਾ ਉਹਨੂੰ ਮੈਂ ਕੋਠੇ ਤੋਂ ਲਾ ਕੇ ਨਾ ਇਹਦੇ ਛਿੱਤਰ ਮਾਰਾਂ ਸਿਰ 'ਚ ਓਏ।
ਸਾਲਾ ਸਿੰਗਲ ਛੇਤੀ ਛੇਤੀ। ਓਏ ਯਾਰ ਰੁਕ ਜਾ, ਫਿਰ ਵੱਢਿਆ ਜਾਣਾ ਵਾ।
ਨਹੀਂ ਯਾਰ, ਚੜਾ ਲੈਂਦੇ ਯਾਰ।
ਸੌਂ ਲੱਗੇ ਮੈਂ ਫੇਰ ਕਹਿ ਦਿੰਦਾ ਨਿਆਣੇ ਆ, ਨਹੀਂ ਤਾਂ ਮੈਂ ਕੋਠੇ ਤੋਂ ਲਾ ਕੇ ਛਿੱਤਰ ਮਾਰਨੇ ਮੂੰਹ ਤੇ, ਜਿੱਦਾਂ ਘੜੀ ਮੁੜੀ ਆਉਂਦੇ ਵੱਧ ਵੱਧ ਕੇ।
ਛੇਤੀ ਛੇਤੀ ਜੀ ਸਿੰਗਲ ਤਰ੍ਹਾਂ ਹੀ ਪਾਤਾ ਸੀ।
ਪਿਛਲੀ ਵਾਰੀ ਵੀ ਬਚ ਗਏ ਸੀ। ਲਿਆ ਨੇ ਸਾਰੇ ਗੁੱਡੇ ਵੱਢੇ ਸਾਡੇ।
ਉਹਦਾ ਮੈਂ ਵੀ ਵੱਢਣਾ।
ਇਹ ਨਿਊ ਇੰਡੀਆ ਦਾ ਕਲੈਨ ਲੱਗ ਗਿਆ। ਵਧਾ ਲਾ ਨੇ ਫੇਰ ਵੇਖ, ਓਏ ਵੇਖ ਕਿੱਦਾਂ ਅੱਗ ਲੱਗੀ ਇਹਨੂੰ। ਇਹਦੀ ਵੱਢਣੀ ਆ ਜੋ ਮਰਜ਼ੀ ਹੋ ਜੇ। ਫੁੱਲੜ ਗੁੱਡਾ ਵਧਾ ਦੇ ਮਿੰਟੋ ਮਿੰਟ। ਉਹ ਲਿਆ ਜੇ ਬੁੱਤ ਵੱਢੀ ਗਈ ਨਾ, ਉਹਦੀਆਂ ਤਲਾਵਾਂ ਲਾਗੇ ਖੜ, ਤਲਾਵਾਂ ਲਾਗੇ, ਤਲਾਵਾਂ ਲਾਗੇ, ਤਲਾਵਾਂ ਲਾਗੇ ਖੜਨਾ ਹੀ ਉਹਦੀਆਂ।
ਉਹ ਗੁੱਡਾ ਹੀ ਨਹੀਂ ਸਹੀ ਤਲਾਵਾਂ ਲੱਗ ਕਿੱਥੋਂ ਲੈਣਾ।
ਹੱਥਾਂ ਲਾਗੇ ਨਾ ਪੇਚਾ ਪਵਾਈ, ਏਦਾਂ ਨਾ ਖਿੱਚੀ ਫੜਾਈ, ਖਿੱਚੀ ਨਾ ਫੜਾਈ। ਜੇ ਖਿੱਚੀ ਫੇਰੂਗਾ ਅੱਗੇ ਫੇਰਦੀ ਤੂੰ ਵੀ, ਖਿੱਚੀ ਫੇਰੂਗਾ ਤੂੰ ਵੀ, ਖਿੱਚੀ ਫੇਰਦੀ,
ਛੇਤੀ
ਰਾਹੁਲ ਦਾ ਲਸਣ ਥੱਲੇ
ਖਿੱਚੀ ਫੇਰਦੀ ਤੂੰ ਵੀ, ਖਿੱਚੀ ਫੇਰਦੀ ਨਾ ਢਿੱਲ ਦੇ, ਵੱਢੀ ਜਾਣੀ ਯਾਰ।
ਵੱਢੀ ਗਈ ਆ।
ਕਹਿਣ ਵੀ ਡਿਆ ਵੀ ਅੱਗੇ ਖਿੱਚੀ ਫੇਰਦੇ ਆ, ਹੱਦ ਹੀ ਕਰੀ ਜਾਣ ਡਿਆ ਤੂੰ ਵੀ।
ਹੋਰ
ਤੇ ਯਾਰ ਏਦਾਂ ਤੇ ਵੱਢੀ ਜਾਣੀ, ਮੈਂਟਲ ਹੀ ਆ ਵੀ।
ਫਿਰ ਮੈਂ ਕਿਹਾ ਨਾ ਮੈਂ ਕਿਹਾ ਵੱਢਣੀ ਦੀ ਕਰਾ
ਓ ਜਾ ਓਏ, ਜਦੋਂ ਉਹ ਖਿੱਚੀ ਫੇਰਨ ਡਿਆ ਅੱਗੋਂ ਖਿੱਚੀ ਫੇਰੀ ਦੀ।
ਯਾਰ ਗੱਟੂ ਮਾੜਾ ਵਾ, ਮੈਨੂੰ ਨਵਾਂ ਖੋਲਣਾ।
ਆ ਜਾ ਅੱਗੇ ਉਹ ਖਿੱਚੀ ਫੇਰਦਾ ਜੇ, ਮੈਂ ਕੱਲ ਵੱਢੀਆਂ ਉਹਨਾਂ ਦੀਆਂ।
ਇਹਨਾਂ ਕੀ ਕਿੱਦਾਂ ਫੁੱਲ ਢਿੱਲ ਦੇ
ਮੇਰਾ ਤਾਂ ਗੁੱਡਾ ਹੀ ਭਾਰਾ ਸੀ ਪਹਿਲਾਂ, ਹੁਣ ਮੂੰਹ ਵੇਖਦਾ ਸੂਈ ਕੁੱਤੀ ਵਰਗਾ ਹੋ ਗਿਆ।
ਉਹ ਤੇ ਜਦੋਂ ਵੱਢੀ ਗਈ ਤੇਰੀ ਨਹੀਂ ਵੱਢੀ ਗਈ ਇੰਨੀ ਲੋੜ
ਵੱਢੀ ਗਈ ਜੋ ਤੈਨੂੰ ਮੈਂ ਕਹਿਣ ਡਿਆ ਕੋਈ ਖਿੱਚੀ ਫੇਰ। ਲਾਡੀ ਹੁਣ ਬੇਇੱਜ਼ਤੀ ਨਾ ਕਰਾਈ, ਤੂੰ ਹੀ ਮੁੱਲ ਮੋੜ ਦੇ। ਲਾਡੀ ਚ ਖਿੱਚੀ ਫੇਰੂਗਾ ਅੱਗੇ ਖਿੱਚੀ ਫੇਰਨੀ ਆ, ਤੂੰ ਢਿੱਲ ਨਹੀਂ ਦੇਣੀ।
ਜੇ ਹੁਣ ਵੱਢੀ ਗਈ ਤੇ ਮੈਂ ਨਵਾਂ ਗੱਟੂ ਖੋਲ ਦੇਣਾ ਵਾ। ਲੜਨੇ ਗੁੱਡਾ ਹੀ ਆਪਣੇ ਵਰਗਾ ਝੌਂ ਜਿਹਾ ਚੜਾਇਆ।
ਉਹ ਗੱਟੂ ਕਰ ਸਿੱਧਾ ਦੱਸ ਲਿਓ।
ਮੈਂ ਤੁਹਾਡਾ ਨਹੀਂ ਵਾਲੀ ਵਾਲਾ ਲੈਣਾ ਥਾਂ ਗਾਂ ਨੂੰ।
ਤੂੰ ਤਰੇਕ ਚੜਾ ਆੜੂ ਲੈਣਾ ਲੈ ਲਓ ਜੀ ਵਾਲੇ ਵਾਲੇ ਜੀ।
ਲਾਡੀ ਉਹਨੇ ਖਿੱਚੀ ਫੇਰਨੀ, ਖਿੱਚੀ ਨਾ ਫੇਰਨ ਦਈ। ਲਾਡੀ ਦੇ ਵੀ ਬਸ ਕਰਨ ਬਾਰੇ ਨਿਆਰੇ ਹੀ ਆ। ਫੁੱਲੇ ਫੁੱਲੇ ਤੂੰ ਤਲਾਵਾਂ ਪਾ ਕੇ ਦੇ ਮੈਨੂੰ ਨਵੇਂ ਗੁੱਡੇ ਨੂੰ।
ਤਾਂ ਨਹੀਂ ਉੱਤੇ ਗੁੱਡਾ ਹੁਣ ਮੈਂ ਚੱਲਾਂ ਹੁਣ।
ਪਰ ਇਹਨੂੰ ਕਰ ਲਾ, ਉਹਦੇ ਥੱਲੇ ਵਾਰਨ ਡਿਆ ਈ ਉਹ।
ਮੈਂ ਚੜਾ ਲੈਂਦੇ ਸਬਰ ਰੱਖਾਂ ਤੂੰ ਇੱਕ ਮਿੰਟ ਹੁਣ।
ਚੜਾਉਣੇ ਚੜਾਉਣੇ ਆ। ਗੁੱਡਾ ਵੇ ਚੜਾਇਆ ਝਾਊ ਵਾਂਗੂ।
ਗੁੱਡਾ ਉਹਨੇ ਆਪਣੇ ਤੋਂ ਵੀ ਭਾਰਾ ਕਰ ਲਿਆ, ਹੁਣ ਤੂੰ ਕਰ ਬਚਣਾ।
ਤਾਂ ਚੁੱਕ ਲੈ ਫਿਰ ਉਹਨੂੰ,
ਵੱਡੀ ਆਣੀ ਯਾਰ, ਖਿੱਚੀ ਫੇਰ ਦੇਣੀ ਜੇ ਤਾਂ ਕੀਤਾ ਮੈਂ
ਗੁੱਡਾ ਬੜਾ ਭਾਰਾ ਕੀਤਾ ਉਹਨੇ।
ਉਹਦੀਆਂ ਤਲਾਵਾਂ ਲਾ ਕੇ ਰੱਖ।
ਤਾਂ ਹੀ ਮੈਂ ਚੜਾਉਣ ਡਿਆ, ਤੂੰ ਉਹੀ ਗੱਲਾਂ ਕਰੀ ਇੱਕ ਵਾਰੀ।
ਉਹ ਤਲਾਵਾਂ ਬਲਦ ਵਾਲਾ ਯਾਰ ਗੁੱਡੇ ਨੂੰ ਹਵਾ 'ਚ ਰੱਖ ਕੇ ਜਾਣ ਦੇ ਢਿੱਲ।
ਇਹ ਤਾਂ ਵਧੀਆ ਲੱਗਣਾ ਪਰ ਤੇਰੇ ਗੁੱਡੇ ਨਾਲ ਸਾਈਡ ਨੂੰ ਜਾਂਦਾ ਹੀ ਇਹ।
ਲਾਡੀ ਚੱਲਾ ਜੀ ਲਾਡੀ ਨਾ ਉਹਦੀ ਤਲਾਵਾਂ ਵੱਲ ਖੜ, ਤਲਾਵਾਂ ਵੱਲ ਖੜ, ਖਿੱਚ ਢਿੱਲ ਨਾ ਦੇ ਯਾਰ, ਢਿੱਲ ਨਾ ਦੇ।
ਚੱਲ।
ਏ ਬੋਏ।
ਏ ਯੋ!
ਤੇ ਮੈਂ ਕਹਿੰਦਾ ਜਿੰਨਾ ਗੁੱਡਾ ਪਾਰਾ ਚਾਰ ਲੈਂਦੇ ਗਾੜੀ।
ਉਹ ਲਾਡੀ ਨੇ ਮੁੱਲ ਮੋੜਤਾ। ਲਾਡੀ ਪੁੱਤਰ, ਲਾਡੀ ਪੁੱਤਰ, ਓ ਬੱਲੇ ਲਾਡੀ ਪੁੱਤਰ।
ਓ ਮਾਇਓ ਮਾਮਾ,
ਮੈਂ ਤਾਂ ਆਖਿਆ ਲਾਡੀ ਪੁੱਤਰ ਨੇ ਵੀ ਬੇਇੱਜ਼ਤੀ ਕਰਵਾਤੀ। ਹੁਣ ਇਹਦਾ ਮੂੰਹ ਏ ਸੂਈ ਕੁੱਤੀ ਦਾ।
ਮੇਰਾ ਕਹਿੰਦਾ ਆਪਣਾ ਵੇਖ ਲਾ ਜਿਹਨੇ ਇੰਨੇ ਵਢਾ ਲਏ।
ਤੈਨੂੰ ਸਾਹ ਤੇ ਮੈਂ ਕੀ ਕਹਿਣਾ, ਮੈਂ ਕਿਹਾ ਗੁੱਡਾ ਪਰਾ ਪਾ ਗਾੜੀ ਜਾ ਲੈਂਦੇ ਹੋਰ, ਤੂੰ ਹੀ ਦੇਖੋ ਗੱਲ ਕਿ ਇੱਥੇ ਆ ਸੁੱਟੀ ਜਾਂਦਾ ਵਾ।
ਲੈ ਹੁਣ ਤੇਰਾ ਭਰਾ ਲਿਸ਼ਕਣੀ ਵੱਢੂਗਾ ਇਹਨੂੰ।
ਚੱਲ ਵੱਢ।
ਉਹ ਡਰ ਹੀ ਗਿਆ ਵੇ, ਉਹਨੂੰ ਪਤਾ ਲੱਗ ਗਿਆ ਰਾਹੁਲ ਨੇ ਗੁੱਡਾ ਫੜ ਲਿਆ ਲਾਡੀ ਕੋ ਤੇ ਉਹ ਪਿੱਛੇ ਲਈ ਜਾਣ ਡਿਆ ਵੇ।
ਉਹ ਤੇ ਹੋਰ ਕਹਿਣਾ ਡਿਆ ਪਿਆ ਪਾਉਣ।
ਉਹਨੂੰ ਪਤਾ ਰਾਹੁਲ ਨੇ ਵਢਾ ਲੈਣੀ ਆ।
ਉਹ ਨਾ, ਉਹ ਡਰੋ ਨਾ ਮੱਲੋ, ਡਰੋ ਨਾ।
ਉਹਨੂੰ ਪਤਾ ਰਾਹੁਲ ਨੇ ਵਢਾ ਲੈਣੀ ਆ। ਉਹ ਕਹਿੰਦਾ ਰਾਹੁਲ ਦੀ ਬੇਇੱਜ਼ਤੀ ਨਾ ਹੋਵੇ।
ਇਹ ਚੱਲਾ ਹੀ ਇੱਕ, ਚੱਲਾ ਹੀ ਦੋਨਾਂ ਚ।
ਦੋਨਾਂ ਚੋਂ ਇੱਕ ਤੇ ਜਾਣਾ, ਉਹ ਤੇ ਸਾਰਿਆਂ ਨੂੰ ਪਤਾ ਹੁੰਦਾ।
ਚੱਲ ਫਿਰ ਪਾ ਦੇ ਵਿੱਚ।
ਇਹ ਉਹ ਪੈ ਗਿਆ ਉੱਧਰ।
ਬੇਟਾ ਨਹੀਂ ਪਾਉਣਾ।
ਇਹ ਕਿਹੜੀ ਜਾਊਗੀ? ਲਾਓ ਸ਼ਰਤ ਓਏ।
ਉਹ ਲਾਲ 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 ਜਾਣੀ ਲਾਲ।
ਲਿਸ਼ਕਣੀ, ਲਿਸ਼ਕਣੀ ਜਾਣੀ, ਲਿਸ਼ਕਣੀ, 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 ਲਿਸ਼ਕਣੀ।
ਵੇਖ ਲਈ ਭਾਵੇਂ। ਲਾਲ ਜਾਣੀ ਆ। ਲਾਲ ਜਾਣੀ ਆ ਸ਼ਰਤ। ਵੇਖ ਲਈ ਭਾਵੇਂ।
ਚਲੋ ਵੇ,
ਕਿੰਨੇ ਕਿੰਨੇ ਸ਼ਰਤ?
ਹੈਂ?
ਕਿੰਨੇ ਕਿੰਨੇ ਦੀ?
ਲਾਲ ਜਾਣੀ ਆ।
ਕਿੰਨੇ ਕਿੰਨੇ ਸ਼ਰਤ?
ਗਰੰਟੀ ਆ ਵੀ ਲਾਲ ਜਾਊਗੀ ਜਾ।
ਕਿੰਨੇ ਕਿੰਨੇ ਸ਼ਰਤ?
ਚਲੋ।
ਲਾਲ ਜਾਊ ਗਰੰਟੀ ਨਾਲ।
ਲਿਸ਼ਕਣੀ, ਲਿਸ਼ਕਣੀ।
ਲਾਲ ਲਾਲ। ਕਿਉਂ ਮੰਨਦਾ?
ਓ ਮਾਯੋ,
ਹਾਂਜੀ।
ਦਓ ਲਓ, ਕੌਣ ਜਿੱਤਿਆ ਵਾ?
ਮੈਂ।
ਕੋ ਡਰ ਗਿਆ, ਫੁੱਲਾ ਫੁੱਲਾ ਜਿੱਤ ਗਿਆ ਈ।
ਤੂੰ ਜਿੱਤ ਗਿਆ ਵਾ?
ਤੈਨੂੰ ਕੀ ਕਿਹਾ ਸੀ?
ਲੱਲਾ ਰੁਪਈਆ ਸੌ ਇਹਦੇ ਕੋਲ।
ਉਹਦੇ ਲੈ ਦੇ ਨਾ ਪਾਵਾਂ ਫਿਰ।
ਉਹ ਜਾਦੂ।
ਲੈ ਇੱਧਰ ਪੇਚਾ ਪਾਈਏ।
ਪੈ ਗਿਆ।
ਹੂੰ, ਥੱਲੇ ਡਿੱਗੀ ਜਾਣ ਡਿਆ ਹੁਣ। ਇਹਨਾਂ ਵੜ ਜਾਣੀ ਸਾਡੀ ਲੱਗਦਾ ਮੈਨੂੰ। ਏਦਾਂ ਤਾਂ ਫਿਰ ਤੋੜਨੀ ਪੈਣੀ ਆ ਲਾਡੀ ਮੈਨੂੰ। ਏਦਾਂ ਤਾਂ ਮੈਨੂੰ ਤੋੜਨੀ ਪੈਣੀ ਆ ਲਾਡੀ। ਉਹ ਲਾਡੀ ਵਿੱਚ ਆ ਕਿੱਧਰ ਪਾਉਣ ਡਿਆ, ਇੱਧਰ ਵੇਖ।
ਹਾਂ ਕਰਤਾ ਈ, ਤੋਰ ਲਾ, ਤੋਰ ਲਾ।
ਕੌਣ ਓਏ? ਮੈਂ ਹਾਂ ਟੁੱਟ ਗਈ ਮਗਰੋਂ।
ਹੈਂ, ਲਿਆ ਫੜ ਲਿਆ, ਮੈਨੂੰ ਫੜਾ ਗੁੱਡਾ।
ਮੈਨੂੰ ਫੜਾ ਦੇ ਦੋਵੇਂ ਗੱਟੂ।
ਲੈ ਚੜਾ ਤੂੰ।
ਮਾਂ ਵਾਲੀ ਨਹੀਂ ਆ ਵਾਲੀ।
ਛੱਡਣਾ ਨਹੀਂ ਜਾਦੂ।
ਚੱਲ ਆ ਸਾੜੀ ਚੜਾ, ਆ ਚੜਾ ਤੂੰ, ਆ ਚੜਾ ਓਏ, ਆ ਚੜਾ, ਆ ਡਿੱਗ ਜਾਣੀ ਆ।
ਓਏ ਛੱਡ ਦੇਣੀ ਇਹਨੇ।
ਲੈ ਛੱਡ, ਆ ਚੜਾ, ਆ ਲਈ ਘੁੱਟ ਕੇ ਫੜੀ।
ਆ ਚਰਾ। ਚੱਲ ਵੇ ਤੂੰ ਆਪਣਾ ਚਰਾ, ਨਵਾਂ ਨਵਾਂ ਗੁੱਡਾ ਚੜਾ ਦੇ ਆਪਣਾ।
ਆਈ ਬੋਇਓ,
ਵੇਲਾ ਦੋ ਗੁੱਡੇ ਹੋ ਗਏ ਨਾ।
ਕੀ ਆ?
ਆ ਕਿੰਨਾ ਭਾਰਾ ਹੋਈ ਆ।
ਕੀ ਹੋ ਗਿਆ ਵਾ? ਚੁੱਕਿਆ ਨਹੀਂ ਆ ਡੈਡ ਮੂੰਹ ਕਰ।
ਤੇ ਤਾਈ ਫੇਲ ਜਾਣਾ ਵਾ।
ਹਾਂ, ਕਿਉਂ ਫਲੀਏ? ਲਿਆ ਫਲਾ, ਛੱਡ ਦੇ, ਕਿੱਥੇ ਭਾਰਾ ਵਾ?
ਭਾਰਾ ਹੋ ਗਿਆ ਗੁੱਡਾ ਆ। ਨਹੀਂ ਤੇ ਕੋਲ ਵਧਾਇਆ ਜਾਣਾ ਯਾਰ, ਇਹ ਤੇ ਉਹ ਆ।
ਜਾਦੂ ਹੱਥ ਚ ਗੱਟੂ ਕੱਢ ਦੇ।
ਲਓ ਬਾਬੇ, ਉਹ ਬੰਦਿਆਂ ਕੋ ਇਧਰ ਦੋ ਦੋ ਗੁੱਡੇ ਕਰਤੇ ਈ। ਲਾਡੀ ਵਾਲਾ ਤੇ ਉਹ ਉੱਪਰ ਲੱਗਾ ਟੀਸੀ ਦੇ ਕਿਤੇ ਯਾ ਆ ਓਏ ਆ ਦਿਖਦਾ ਪਿਆ, ਆ ਜਾਣਾ ਕਿੱਥੇ, ਚੈੱਕ ਕਰੋ। ਤੇ ਦੂਜਾ ਆਪਾਂ ਉਦਾਂ ਹੀ ਗੁਸ਼ੂ ਮੁਸ਼ੂ ਕਰ ਲਿਆ ਵਾ। ਮੈਂ ਇਹਨਾਂ ਦੇ ਹੱਥਾਂ ਲਾਗੋਂ ਵੜਦੇ ਆਣਾ ਤੇ ਇਹਨਾਂ ਚੰਗਾ ਤੋੜ ਹੀ ਲਓ। ਉਹ ਸਹੀ ਚਰਨ ਡਿਆ ਵਾ।
ਮੇਰੀ ਗੱਲ ਸੁਣ।
ਹੈ ਘੈਂਟ ਆ। ਵੜ ਦੇਂਗਾ ਕਿਸੇ ਦੀ? ਕਿਹਦੀ ਵੱਢੇਗਾ?
ਉਹਦੀ ਤੇ ਇੱਕ ਹੋਰ ਦੀ।
ਅੱਛਾ, ਬੁਰਸ਼ ਕੀਤਾ ਈ? ਬੁਰਸ਼, ਦੰਦ ਵਿਖਾ, ਬੁਰਸ਼ ਕੀਤਾ ਈ?
ਉਹ ਵੀਰ ਚੜਾ ਤਾ।
ਬੁਰਸ਼ ਕੀਤਾ? ਦੰਦ ਤੇ ਚੈੱਕ ਕਰਾ।
ਚੈੱਕ ਕਰਾ ਦੰਦ ਇਹਨਾਂ ਨੂੰ।
ਲੈ ਪੇਚਾ ਪਾਤਾ ਈ।
ਉਹਨੇ ਪਾਤਾ, ਉਹਨੂੰ ਚੁੱਕਤਾ ਜਾਦੂ ਦਾ ਹੱਥ ਗੁੱਡਾ।
ਬਸ ਜਾਣ ਦੇ, ਰਹਿਣ ਦੇ ਹੁਣ, ਜਾਣ ਦੇ ਢਿੱਲ।
ਜੱਦ ਢੇਲ ਛੱਡ।
ਚਾ ਤੂੰ ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਡੋਰ ਨਹੀਂ ਜਾਂਦਾ।
ਆਹ ਬੜਾ ਝਾਉਂਦੀ ਦਾ ਗੁੱਡਾ ਖਾਣ ਹੁੰਦਾ ਖੋਤੀ ਜੀ।
ਡੋਰ ਲਾ। ਡੋਰ ਡੋਰ ਵੇਲੇ ਕਾਮਯਾਬ ਭਲਾ ਆਪਣੀ ਹੁਣ।
ਜੇ ਡੋਰ ਤੇ ਆ ਗਿਆ ਫਿਰ ਜਾਣੀ। ਲਾਡੂ ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ ਲਾਡੂ। ਲਾਡੀ ਡੋਰ ਤੇ ਨਾ ਆਉਂਦੇ।
ਆ ਗਿਆ ਡੋਰ।
ਤੈਨੂੰ ਮੈਂ ਕਹਿਣ ਵੀ ਡਿਆ ਸੀ ਵੀ ਡੋਰ ਤੇ ਨਾ ਆਉਂਦੇ।
ਡੋਰ ਗਈ ਉਹ ਬੱਲੇ ਪੈ ਗਿਆ, ਪੈ ਗਿਆ ਬੱਲੇ, ਤੇਰੇ ਨਾਲ ਪੈ ਗਿਆ, ਚੁੱਕਿਆ ਗਿਆ ਤੂੰ।
ਲਓ ਵੀ ਬਾਬਿਓ, ਫਿਲਹਾਲ ਲਈ ਕੰਮ ਦਾ ਐਂਡ ਹੀ ਆ। ਉਹ ਗੁੱਡਾ ਰਹਿ ਗਿਆ ਵੇ ਇੱਕ ਇੱਧਰ, ਇੱਕ ਆ ਇੱਧਰ ਚੰਡਿਆ, ਇੱਕ ਪਿੱਛੇ। ਉਹਨਾਂ ਨਾਲ ਪੇਚਾ ਲੱਗਣਾ ਔਖਾ ਹੀ ਆ ਕਿਉਂਕਿ ਆ ਗੁੱਡਾ ਆਪਣਾ ਨਹੀਂ ਸੈੱਟ ਹੈਗਾ। ਤੇ ਅੱਜ ਦਾ ਵਲੌਗ ਸੀਗਾ ਆਪਾਂ ਨਿਊ ਇੰਡੀਅਨ ਦੀ ਟੈਸਟਿੰਗ ਨੂੰ ਲੈ ਕੇ। ਸੋ ਹੈਗਾ ਵਾ New India colour cotton thread, ਜੋ ਕਿ ਆਪਣੀ ਨਜ਼ਰ 'ਚ ਬਿਲਕੁਲ ਹੀ ਫੇਲ ਆ, ਇਹ ਕੰਮ ਦਾ ਨਹੀਂ ਹੈਗਾ ਯਾਰ। ਇਹ ਹੈਗਾ ਵਾ ਕੋਟਨ ਮਾਂਜਾ ਵਾ ਨਾ?
ਹਾਂਜੀ।
ਸੋ ਓਕੇ ਓਕੇ ਯਾਰ, ਨਹੀਂ ਮਤਲਬ ਵੀ ਬੱਚਿਆਂ ਦੇ ਚੜਾਉਣ ਨੂੰ ਸਹੀ ਆ, ਜੇ ਕੋ ਪੇਚੇ ਲਾਉਣ ਨੂੰ ਤਾਂ ਜਮਾ ਹੀ ਡੈੱਡ ਵਾ, ਨਾਲ ਵੀ ਨਹੀਂ ਲੱਗਦਾ। ਸੋ ਇਹ ਆਪਣੀ ਨਜ਼ਰ 'ਚ ਨਿਊ ਇੰਡੀਆ ਬਿਲਕੁਲ ਹੀ ਫੇਲ ਆ। ਸੋ ਫਿਲਹਾਲ ਹੀ ਇਸ ਵਲੋਗ ਨੂੰ ਇੱਥੇ ਸਮਾਪਤ ਕਰਦੇ ਹਾਂ। ਹੋਪ ਕਰਦੇ ਤੁਹਾਨੂੰ ਵਧੀਆ ਲੱਗਾ। ਵਧੀਆ ਲੱਗਾ, ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ। ਨੈਕਸਟ ਵਲੋਗ ਵਿੱਚ ਕਿਹੜੇ ਗੱਟੂ ਦੀ ਟੈਸਟਿੰਗ ਕਰੀਏ, ਕਮੈਂਟ ਕਰਕੇ ਦੱਸਿਓ। ਸੋ ਮਿਲਦੇ ਆ ਨੈਕਸਟ ਵੀਡੀਓ ਨਾਲ।
ਮੁੰਨੀ ਦੀ।
ਟਿਲ then take care, ਰੱਬ ਰਾਖਾ ਜੀ।